ਅੱਜ ਤੋਂ ਅਸੀਂ ਆਪਣੀਆਂ ਸਮੱਸਿਆਵਾਂ ਪਰਮੇਸ਼ਵਰ ਜੀ ਦੇ ਅੱਗੇ ਰੱਖਾਂਗੇ ਤੇ ਪਰਮੇਸ਼ਵਰ ਜੀ ਉਹਨਾਂ ਦੇ ਉੱਤੇ ਸਾਡੇ ਲਈ ਉਹਨਾਂ ਸਮੱਸਿਆਵਾਂ ਚੋਂ ਨਿਕਲਣ ਦਾ ਹੱਲ ਦੇਣਗੇ। ਅੱਜ ਤੋਂ ਅਸੀਂ ਆਪਣੇ ਕਰਜ਼ਿਆਂ ਨੂੰ ਪਰਮੇਸ਼ਵਰ ਜੀ ਦੇ ਅੱਗੇ ਰੱਖਾਂਗੇ ਤੇ ਪਰਮੇਸ਼ਵਰ ਜੀ ਸਾਡੇ ਕਰਜ਼ੇ ਮਾਫ ਕਰ ਦੇਣਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਤੋਂ ਅਸੀਂ ਆਪਣੀਆਂ ਬਿਮਾਰੀਆਂ ਯਿਸੂ ਮਸੀਹ ਦੇ ਅੱਗੇ ਰੱਖਾਂਗੇ ਤੇ ਉਹਦੇ ਲਹੂ ਦੇ ਵਸੀਲੇ ਅਸੀਂ ਸ਼ਿਫਾ ਪਾਵਾਂਗੇ, ਕਿਉਂਕਿ ਅਸੀਂ ਕਹਾਂਗੇ, ਪ੍ਰਭੂ ਜੀ, ਡਾਕਟਰਾਂ ਦੇ ਹਿਸਾਬ ਨਾਲ ਮੇਰੇ ਕੋਲ ਥੋੜੇ ਹੀ ਸਾਹ ਬਾਕੀ ਹਨ, ਪਰ ਜੋ ਮੇਰੇ ਕੋਲ ਹਨ ਮੈਂ ਤੇਰੇ ਅੱਗੇ ਰੱਖਦਾ ਹਾਂ, ਤੂੰ ਇਹਨਾਂ ਸਾਹਾਂ ਦੇ ਵਿੱਚ ਬਰਕਤਾਂ ਪਾਵੇਂਗਾ ਤਾਂ ਜੋ ਮੈਂ ਲੰਮਾ ਜੀ ਸਕਾਂ। ਹਾਲੇਲੂਇਆ। ਪ੍ਰਭੂ ਜੀ, ਮੈਂ ਸਮੱਸਿਆਵਾਂ ਦੇ ਵਿੱਚ ਘਿਰਿਆ ਹੋਇਆ ਹਾਂ, ਪਰ ਜਿੰਨੀ ਮੇਰੀ ਸ਼ਾਂਤੀ ਹੈ ਮੈਂ ਉਹਨੂੰ ਤੇਰੇ ਅੱਗੇ ਰੱਖਦਾ ਹਾਂ, ਤੂੰ ਜ਼ਰੂਰ ਮੇਰੀ ਸ਼ਾਂਤੀ ਨੂੰ ਵਧਾਵੇਂਗਾ। ਹਾਲੇਲੂਇਆ। ਯਿਸੂ ਮਸੀਹ ਜੀ, ਅੱਜ ਤੋਂ ਮੈਂ ਮੁਸ਼ਕਿਲਾਂ ਦੇ ਵੱਲ ਨਹੀਂ ਵੇਖਾਂਗਾ, ਸਗੋਂ ਉਹਨਾਂ ਚੀਜ਼ਾਂ ਦੇ ਵੱਲ ਵੇਖਾਂਗਾ ਜਿਨ੍ਹਾਂ ਦੇ ਵਿੱਚ ਤੁਸੀਂ ਮੈਨੂੰ ਬਰਕਤ ਦਿੱਤੀ ਹੈ, ਜਿਨ੍ਹਾਂ ਸਮੱਸਿਆਵਾਂ ਚੋਂ ਤੁਸੀਂ ਮੈਨੂੰ ਕੱਢਿਆ ਹੈ। ਹੁਣ ਤੋਂ ਮੈਂ ਆਪਣੀਆਂ ਅੱਖਾਂ ਉਹਨਾਂ ਨਕਾਰਾਤਮਕ ਚੀਜ਼ਾਂ ਤੋਂ ਫੇਰ ਲਵਾਂਗਾ ਜਿਹੜੀਆਂ ਮੈਨੂੰ ਤੇਰੇ ਕੋਲੋਂ ਪਿੱਛੇ ਕਰਦੀਆਂ ਹਨ। ਹੁਣ ਤੋਂ ਮੈਂ ਤੇਰੀਆਂ ਬਰਕਤਾਂ ਤੇ ਅੱਖਾਂ ਲਾਵਾਂਗਾ। ਹੁਣ ਤੋਂ ਮੈਂ ਆਸਮਾਨੀ ਸ਼ਿਫਾ ਦੇ ਉੱਤੇ ਅੱਖਾਂ ਲਾਵਾਂਗਾ। ਹੁਣ ਤੋਂ ਮੈਂ ਆਤਮਿਕ ਦਾਤਾਂ ਦੇ ਉੱਤੇ ਅੱਖਾਂ ਲਾਵਾਂਗਾ ਤਾਂ ਜੋ ਪ੍ਰਭੂ ਤੂੰ ਤੇ ਮੈਂ ਇੱਕ ਹੋ ਜਾਈਏ। ਹਾਲੇਲੂਇਆ। ਸੋ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਵਾਂਗੀ। ਇਹ ਤੇ ਸੀ ਚੀਜ਼ਾਂ ਉੱਪਰਲੀ ਬਰਕਤ, ਪਰ ਪਰਮੇਸ਼ਵਰ ਜੀ ਕਿਸੇ ਵੀ ਤਰੀਕੇ ਦੇ ਨਾਲ ਘੱਟ ਨਹੀਂ ਕਰਦੇ ਆਪਣੇ ਲੋਕਾਂ ਦੀ ਡਿਫੈਂਸ ਕਰਨ ਦੇ ਲਈ। ਜਦੋਂ ਦੂਸਰਾ ਵਿਸ਼ਵ ਯੁੱਧ ਲੱਗਾ ਸੀ ਤਾਂ ਦੋ ਮੁਲਕਾਂ ਦੀ ਲੜਾਈ ਹੋ ਰਹੀ। ਜਿਹੜੀ ਆਪੋਜ਼ਿਟ ਪਾਰਟੀ ਆ ਉਹ ਹਾਰੇ ਹੋਏ ਮੁਲਕ ਦੇ ਸੈਨਿਕਾਂ ਨੂੰ ਲੱਭ ਲੱਭ ਕੇ ਮਾਰ ਰਹੀ ਸੀ, ਕਿਉਂਕਿ ਉਹ ਥੋੜੇ ਹੀ ਸੀਗੇ। ਤੇ ਇੱਕ ਸਿਪਾਹੀ ਆਪਣੇ ਬੰਕਰ ਦੇ ਵਿੱਚ, ਇੱਕ ਨੁੱਕਰ ਦੇ ਵਿੱਚ ਲੱਗਾ ਹੋਇਆ ਹੈ ਤੇ ਉਹ ਪ੍ਰਭੂ ਨੂੰ ਕਹਿ ਰਿਹਾ, ਪ੍ਰਭੂ ਮੈਂ ਜਾਣਦਾ ਹਾਂ ਤੂੰ ਸਭ ਕੁਝ ਕਰਨ ਦੀ ਸਾਮਰਥ ਰੱਖਦਾ ਹੈ, ਪ੍ਰਭੂ ਤੂੰ ਮੈਨੂੰ ਬਚਾ ਸਕਦਾ ਹੈ। ਪਰ ਉਹਨੂੰ ਆਵਾਜ਼ ਆ ਰਹੀ ਹੈ ਕਿੰਨੇ ਸਾਰੇ ਸੈਨਿਕਾਂ ਦੇ ਬੂਟਾਂ ਦੀ ਕਿ ਉਹ ਉਸ ਬੰਕਰ ਵੱਲ ਨੂੰ ਆ ਰਹੇ ਹਨ ਤੇ ਘਬਰਾ ਰਿਹਾ, ਪ੍ਰਭੂ ਅਗਰ ਉਹਨਾਂ ਦੀ ਨਿਗਾਹ ਮੇਰੇ ਉੱਤੇ ਪੈ ਗਈ ਤਾਂ ਉਹਨਾਂ ਨੇ ਫਾਇਰ ਕਰ ਦੇਣਾ ਤੇ ਮੈਂ ਮਰ ਜਾਣਾ, ਪਰ ਮੈਂ ਜਾਣਦਾ ਹਾਂ ਤੂੰ ਮੇਰੇ ਲਈ ਜ਼ਰੂਰ ਕਿਸੇ ਨੂੰ ਘੱਲੇਗਾ ਜਿਹੜਾ ਮੈਨੂੰ ਬਚਾ ਲਵੇ।
ਤੇ ਕੀ ਹੋਇਆ? ਉਹ ਬਾਹਰ ਨੂੰ ਦੇਖ ਰਿਹਾ ਉਹਨਾਂ ਨੂੰ ਆਉਂਦਿਆਂ ਨੂੰ, ਤੇ ਕੀ ਦੇਖਦਾ ਹੈ? ਬੈਂਕਰ ਦੇ ਬਾਹਰ ਜਿੱਥੋਂ ਦੀ ਬੈਂਕਰ ਦੇ ਵਿੱਚ ਘੁਸਦੇ ਆ, ਉੱਥੇ ਇੱਕ ਮੱਕੜੀ ਆਈ ਤੇ ਉਹ ਕਹਿੰਦਾ, ਪ੍ਰਭੂ, ਇਹ ਮੱਕੜੀ ਮੈਨੂੰ ਕਿੱਦਾਂ ਬਚਾ ਸਕਦੀ ਆ? ਕਿਸੇ ਵੱਡੇ ਸਾਰੇ ਮਨੁੱਖ ਨੂੰ ਘੱਲ ਜਿਹਦੇ ਕੋਲ ਵੱਡੀ ਸਾਰੀ ਗੰਨ ਹੋਵੇ ਤੇ ਇਹਨਾਂ ਨੂੰ ਉਡਾ ਦੇਵੇ। ਪਰ ਉਹ ਬੈਠਾ ਆ, ਕੀ ਹੋਇਆ? ਮੱਕੜੀ ਨੇ ਜਾਲਾ ਬੁਣਨਾ ਸ਼ੁਰੂ ਕਰ ਦਿੱਤਾ। ਉਹ ਜਾਲਾ ਬੁਣੀ ਜਾਂਦੀ ਆ ਤੇ ਉਹਨੇ ਸਾਰਾ ਹੀ ਉਹ ਪੋਰਸ਼ਨ ਕਵਰ ਕਰ ਦਿੱਤਾ ਜਾਲੇ ਦੇ ਨਾਲ ਜਿਹਦੇ ਰਾਹੀਂ ਬੈਂਕਰ 'ਚ ਅੰਦਰ ਆਈਦਾ। ਤੇ ਉਹ ਜਦੋਂ ਬਾਕੀ ਦੇ ਸਾਰੇ ਥਾਵਾਂ ਨੂੰ ਚੈੱਕ ਕਰਕੇ ਉਹਦੇ ਵਿੱਚ ਦੇਖਣ ਲੱਗੇ ਤਾਂ ਇੱਕ ਸੈਨਿਕ ਆਪਣੇ ਸਾਹਿਬ ਨੂੰ ਕਹਿੰਦਾ, ਸਰ, ਇਹਦੇ ਅੰਦਰ ਝਾਤੀ ਮਾਰਨ ਦੀ ਜ਼ਰੂਰਤ ਨਹੀਂ, ਇਹਦੇ ਬਾਹਰ ਤਾਂ ਕਿੰਨਾ ਪੁਰਾਣਾ ਜਾਲਾ ਲੱਗਾ ਹੋਇਆ ਹੈ, ਜੇ ਕੋਈ ਮਨੁੱਖ ਇਹਦੇ ਅੰਦਰ ਜਾਂਦਾ ਤੇ ਇਹ ਜਾਲਾ ਟੁੱਟਾ ਹੋਣਾ ਸੀ, ਪਰ ਇਹ ਸਾਬਤ ਆ। ਤੇ ਉਹ ਬਾਹਰੋਂ ਹੀ ਮੁੜ ਗਏ। ਸੋ ਪਰਮੇਸ਼ਵਰ ਜੀ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਹੱਥ ਵਿਚਲੀ ਹਰੇਕ ਛੋਟੀ ਚੀਜ਼ ਨੂੰ ਇਸਤੇਮਾਲ ਕਰ ਸਕਦੇ ਹਨ, ਸਾਡੇ ਕੋਲ ਪਈ ਹਰੇਕ ਚੀਜ਼ ਨੂੰ ਇਸਤੇਮਾਲ ਕਰ ਸਕਦੇ ਹਨ ਕਿ ਉਹ ਆਪਣੇ ਚਾਹਣ ਵਾਲਿਆਂ ਦਾ ਬਚਾਅ ਕਰ ਸਕਣ। ਉਹ ਕਦੀ ਵੀ ਆਪਣੇ ਪਿਆਰਿਆਂ ਨੂੰ ਸ਼ਰਮਿੰਦੇ ਨਹੀਂ ਹੋਣ ਦਿੰਦੇ। ਹਾਲੇਲੂਇਆ। ਹਾਂਜੀ, ਇਸ ਜਗ੍ਹਾ ਤੇ ਜਿਹੜੀ ਸਟੋਰੀ ਅਸੀਂ ਦੇਖ ਰਹੇ ਹਾਂ, ਜਿਹੜੀ ਕਹਾਣੀ ਉਸ ਵੇਲੇ ਦੀ ਹੈ ਜਿਸ ਵੇਲੇ ਦਾਊਦ ਹਾਲੇ ਅੱਲ੍ਹੜ ਉਮਰ ਦੇ ਵਿੱਚ ਹੀ ਸੀ ਤੇ ਸੈਮੂਅਲ ਰਾਜਾ ਦੀ ਲੜਾਈ ਫਲਿਸਤੀਆਂ ਦੇ ਨਾਲ ਸੀ। ਫਲਿਸਤੀਆਂ ਦੇ ਕੋਲ ਇੱਕ ਸੂਰਮਾ ਯੋਧਾ ਸੀ ਜਿਹਦਾ ਨਾਮ ਗੋਥੀ ਗੋਲੀਅਤ ਸੀ, ਜਿਹੜਾ 6 ਹੱਥ ਤੇ 1 ਗਿੱਠ ਲੰਮਾ ਸੀ ਤੇ ਜਿਹਦੇ ਸਿਰ ਦੇ ਉੱਤੇ 2.5 ਮਣ ਪਿੱਤਲ ਦਾ ਕਵਚ ਪਾਇਆ ਹੋਇਆ ਸੀ। ਉਹ ਇੰਨਾ ਜਵਾਨ ਸੀ ਤੇ ਉਹ ਸੈਨਾਵਾਂ ਦੀਆਂ ਸੈਨਾਵਾਂ ਨੂੰ ਇਕੱਲਾ ਹੀ ਖਤਮ ਕਰ ਦਿੰਦਾ ਸੀ। ਪਰ ਜਦੋਂ ਸੈਮੂਅਲ ਰਾਜਾ ਡਰ ਰਿਹਾ ਕਿ ਮੇਰੇ ਸੈਨਿਕ ਲਗਾਤਾਰ ਮਰਦੇ ਜਾ ਰਹੇ ਹਨ, ਤੇ ਦਾਊਦ ਸੈਮੂਅਲ ਦੇ ਅੱਗੇ ਜਾਂਦਾ ਹੈ ਤੇ ਉਹ ਕਹਿੰਦਾ ਹੈ, ਪਾਤਸ਼ਾਹ, ਤੇਰਾ ਮਨ ਉਸ ਮਨੁੱਖ ਦਾ ਕਰਕੇ ਨਾ ਘਾਬਰੇ, ਤੁਹਾਡਾ ਦਾਸ ਜਾਵੇਗਾ ਅਤੇ ਉਸ ਫਲਿਸਤੀ ਨਾਲ ਲੜੇਗਾ। ਉਹ ਪਾਤਸ਼ਾਹ ਨੂੰ ਦੱਸਦਾ ਹੈ, ਕਹਿੰਦਾ ਭਲੇ ਹੀ ਮੈਂ ਛੋਟਾ ਆ, ਪਾਤਸ਼ਾਹ ਨੂੰ ਕਹਿੰਦਾ ਤੂੰ ਤਾਂ ਹਾਲੇ ਮੁੰਡਾ ਹੀ ਆ, ਤੇ ਉਹ ਮਨੁੱਖ ਗੋਲੀਅਥ ਉਹ ਬਚਪਨ ਤੋਂ ਹੀ ਇੱਕ ਯੋਧਾ ਹੈ, ਉਹਦੀ ਚੰਗੀ ਪ੍ਰੈਕਟਿਸ ਹੈ ਤੇ ਤੂੰ ਉਹਦਾ ਸਾਹਮਣਾ ਨਹੀਂ ਕਰ ਪਾਵੇਂਗਾ। ਪਰ ਦਾਊਦ ਕਹਿੰਦਾ, ਨਹੀਂ ਰਾਜਾ, ਜਦੋਂ ਮੈਂ ਆਪਣੇ ਪਿਓ ਦੀਆਂ ਚਾਰਦਾ ਹੁੰਦਾ ਸੀ ਤੇ ਇੱਕ ਵਾਰੀ ਇੱਕ ਰਿੱਛ ਤੇ ਇੱਕ ਵਾਰੀ ਇੱਕ ਸ਼ੇਰ ਭੇਡਾਂ ਨੂੰ ਆਣ ਪਿਆ ਸੀ ਤੇ ਉਹਨਾਂ ਚੋਂ ਇੱਕ ਨੂੰ ਚੱਕ ਕੇ ਵੀ ਲੈ ਗਿਆ ਸੀ। ਪਰ ਕਹਿੰਦਾ ਤੇਰੇ ਦਾਸ ਨੇ ਕਹਿੰਦਾ ਉਹਨਾਂ ਨੂੰ ਵਰਾਸ਼ੋਂ ਫੜਿਆ ਤੇ ਮਾਰ ਮੁਕਾਇਆ। ਹਾਂਜੀ, ਕਹਿੰਦਾ ਮੈਂ ਉਹਨਾਂ ਨੂੰ ਦੋਹਾਂ ਨੂੰ ਜਿੰਦੋਂ ਹੀ ਮਾਰ ਮੁਕਾਇਆ ਤੇ ਇਹ ਫਲਿਸਤੀ ਵੀ ਉਹਨਾਂ ਚੋਂ ਇੱਕ ਜਿਹਾ ਹੀ ਹੋਵੇਗਾ, ਜਾਂ ਸ਼ੇਰ ਜਿੰਨਾ ਇਹਦੇ ਵਿੱਚ ਜ਼ੋਰ ਹੋਵੇਗਾ ਜਾਂ ਰਿੱਛ ਜਿੰਨਾ ਹੋਵੇਗਾ, ਪਰ ਕਹਿੰਦਾ ਜਿਉਂਦੇ ਪਰਮੇਸ਼ਵਰ ਦੇ ਦਲਾਂ ਨੂੰ ਇਹ ਲੱਜਿਆਵਾਨ ਕਰ ਰਿਹਾ ਹੈ।
ਫਿਰ ਦਾਊਦ ਨੇ ਇਹ ਵੀ ਆਖਿਆ, ਜਿਸ ਯਹੋਵਾ ਨੇ ਮੈਨੂੰ ਸ਼ੇਰ ਦੇ ਪੰਜੇ ਅਤੇ ਰਿੱਛ ਦੇ ਪੰਜੇ ਤੋਂ ਛੁਡਾਇਆ ਹੈ, ਉਹ ਹੀ ਮੈਨੂੰ ਉਸ ਫਲਿਸਤੀ ਦੇ ਹੱਥੋਂ ਛੁਡਾਵੇਗਾ। ਤਦ ਸ਼ਾਊਲ ਨੇ ਦਾਊਦ ਨੂੰ ਆਖਿਆ, ਜਾ ਫੇਰ ਅਤੇ ਯਹੋਵਾ ਤੇਰੇ ਨਾਲ ਹੋਵੇ।
ਹਾਂਜੀ, ਇਸ ਜਗ੍ਹਾ ਤੇ ਦਾਊਦ ਨੇ ਕੀ ਕਿਹਾ? ਉਹਨੇ ਨਹੀਂ ਕਿਹਾ ਕਿ ਮੈਂ ਜਾਣਾ ਆ, ਮੇਰੇ ਨਾਲ ਦੋ ਚਾਰ ਸੈਨਾ ਦੀਆਂ ਟੁਕੜੀਆਂ ਘੱਲ ਦਿਓ ਤੇ ਅਸੀਂ ਚਾਰੇ ਪਾਸਿਓਂ ਘੇਰਾ ਪਾਵਾਂਗੇ ਤੇ ਇਕੱਠੇ ਤੀਰ ਛੱਡਾਂਗੇ ਤੇ ਉਹ ਜ਼ਰੂਰ ਮਰ ਜਾਵੇਗਾ। ਨਹੀਂ, ਉਹਨੇ ਕਿਹਾ ਜਿਹੜੇ ਪਰਮੇਸ਼ਵਰ ਨੇ ਮੈਨੂੰ ਉਹਨਾਂ ਦਰਿੰਦਿਆਂ ਤੋਂ ਬਚਾਇਆ, ਸ਼ੇਰ ਤੇ ਰਿੱਛ ਦੇ ਹੱਥੋਂ ਬਚਾਇਆ, ਉਹ ਜ਼ਰੂਰ ਮੈਨੂੰ ਇਹਦੇ ਤੇ ਵੀ ਫਤਿਹ ਬਖਸ਼ੂਗਾ, ਇਹਦੇ ਕੋਲੋਂ ਵੀ ਛਡਾਵੇਗਾ। ਤੇ ਫਿਰ ਸ਼ਾਉਲ ਨੇ ਜਦੋਂ ਉਹਦਾ ਹੌਸਲਾ ਵੇਖਿਆ ਤੇ ਉਹਨੇ ਆਖਿਆ, ਜਾ ਫੇਰ ਅਤੇ ਯਹੋਵਾ ਤੇਰੇ ਨਾਲ ਹੋਵੇ। ਕੀ ਹੋਇਆ? ਦਾਊਦ ਨੂੰ ਸੰਜੋ ਪਹਿਨਾਈ ਗਈ ਤਾਂ ਜੋ ਤਲਵਾਰ ਨੂੰ ਰੱਖ ਸਕੇ ਆਪਣੇ ਨਾਲ ਬਚਾਅ ਕਰਨ ਦੇ ਲਈ, ਪਰ ਉਹ ਜਿਹੜੇ ਹਥਿਆਰ ਸੀ ਉਹ ਡਾਢੇ ਭਾਰੇ ਸੀ ਤੇ ਦਾਊਦ ਨੇ ਕਦੀ ਵੀ ਉਹਨਾਂ ਦੀ ਪ੍ਰੈਕਟਿਸ ਨਹੀਂ ਕੀਤੀ ਸੀ ਉਹਨਾਂ ਨੂੰ ਚੱਕਣ ਦੀ ਜਾਂ ਉਹਨਾਂ ਨੂੰ ਚਲਾਉਣ ਦੀ। ਤੇ ਦਾਊਦ ਨੇ ਕਿਹਾ, ਇਹ ਮੇਤੋਂ ਚੱਕ ਕੇ ਤੁਰੇ ਨਹੀਂ ਜਾਂਦੇ। ਹੁਣ ਸੋਚਣ ਦੀ ਗੱਲ ਇਹ ਹੈ ਕਿ ਜਿਸ ਮੁੰਡੇ ਕੋਲੋਂ ਉਹ ਹਥਿਆਰ ਚੱਕ ਕੇ ਤੁਰ ਨਹੀਂ ਹੋ ਰਿਹਾ, ਪਰ ਉਸ ਦਾ ਭਰੋਸਾ ਫਿਰ ਵੀ ਇੰਨਾ ਵੱਡਾ ਹੈ ਕਿ ਮੈਂ ਉਸ ਮਨੁੱਖ ਨੂੰ ਮਾਰਨ ਜਾ ਰਿਹਾ ਹਾਂ ਜਿਹੜਾ ਸੈਨਾ ਦੀਆਂ ਸੈਨਾ ਨੂੰ ਖਤਮ ਕਰੀ ਜਾ ਰਿਹਾ ਹੈ। ਤੇ ਉਹਨੇ ਉਹ ਹਥਿਆਰ ਉਤਾਰ ਦਿੱਤੇ ਤੇ ਆਪਣੇ ਹੱਥ ਵਿੱਚ ਇੱਕ ਡੰਡਾ ਲੈ ਲਿਆ ਤੇ ਨੇੜੇ ਖੱਡ ਵਿੱਚੋਂ ਉਹਨੇ ਚੀਕਣੇ ਪੱਥਰ ਲੈ ਲਏ ਤੇ ਉਹ ਪੋਟਲੀ ਜਿਹੜੀ ਉਹ ਆਪਣੇ ਲੱਕ ਦੇ ਨਾਲ ਰੱਖਦਾ ਸੀ ਉਹਦੇ ਵਿੱਚ ਪਾਏ ਤੇ ਹੱਥ ਵਿੱਚ ਇੱਕ ਗੋਪੀਆ ਸੀ ਜਿਹਦੇ ਨਾਲ ਉਹ ਪੱਥਰ ਨੂੰ ਕੱਸ ਕੇ ਮਾਰਦਾ ਹੋਵੇਗਾ। ਤੇ ਉਹਨੇ ਉਹੀ ਮਟੀਰੀਅਲ ਜਿਹਦਾ ਉਹ ਐਵਰੀਡੇ ਯੂਜ਼ ਕਰਦਾ ਸੀ, ਹਰ ਰੋਜ਼ ਆਪਣੇ ਕੋਲ ਰੱਖਦਾ ਸੀ, ਜਾਂ ਜੋ ਵੀ ਉਹਨੂੰ ਚਲਾਉਣ ਦੀ ਜਾਂਚ ਸੀ, ਉਹਨੇ ਉਸੇ ਉੱਤੇ ਆਪਣਾ ਭਰੋਸਾ ਰੱਖਿਆ ਤੇ ਉਹਨਾਂ ਨੂੰ ਪਰਮੇਸ਼ਵਰ ਦੀ ਕਿਰਪਾ ਦੇ ਵਿੱਚ ਲੈਂਦਿਆਂ ਹੋਇਆਂ ਆਪਣੇ ਨਾਲ ਲੈ ਕੇ ਉਧਰ ਨੂੰ ਤੁਰ ਪਿਆ। ਤੇ ਜਾਂ ਉਹ ਉਧਰ ਨੂੰ ਤੁਰਿਆ ਜਾਂਦਾ ਸੀ ਤੇ ਗੋਲੀਅਥ ਨੇ ਉਹਨੂੰ ਡਿੱਠਾ ਤੇ ਉਹਨੇ ਦੇਖਿਆ ਕਿ ਇਹ ਤਾਂ ਮੁੰਡਾ ਹੀ ਹੈ ਤੇ ਲਾਲ ਰੰਗ ਦਾ ਸੋਹਣਾ ਜਵਾਨ ਹੈ।
ਸੋ ਫਲਿਸਤੀ ਨੇ ਦਾਊਦ ਨੂੰ ਆਖਿਆ, ਭਲਾ ਮੈਂ ਕੋਈ ਕੁੱਤਾ ਹਾਂ ਜੋ ਤੂੰ ਡਾਂਗ ਲੈ ਕੇ ਮੇਰੇ ਕੋਲ ਆਇਆ ਹੈ? ਅਤੇ ਫਲਿਸਤੀ ਨੇ ਆਪਣੇ ਦੇਵਤਿਆਂ ਦੇ ਨਾਂ ਲੈ ਕੇ ਦਾਊਦ ਨੂੰ ਗਾਲਾਂ ਕੱਢੀਆਂ।
ਹਾਂਜੀ, ਗੋਲੀਅਥ ਨੇ ਇਸ ਗੱਲ ਵਿੱਚ ਆਪਣੀ ਵੱਡੀ ਸ਼ਰਮ ਖਾਧੀ ਕਿ ਮੈਂ ਐਡਾ ਵੱਡਾ ਜਵਾਨ ਤੇ ਐਡਾ ਵੱਡਾ ਸੂਰਮਾ ਹਾਂ ਤੇ ਮੈਨੂੰ ਮਾਰਨ ਦੇ ਲਈ ਇਹ ਨਿੱਕਾ ਜਿਹਾ ਮੁੰਡਾ ਆਇਆ ਹੈ, ਤੇ ਉਹ ਕਹਿੰਦਾ ਕਿ ਮੈਂ ਕੋਈ ਕੁੱਤਾ ਹਾਂ ਕਿ ਤੂੰ ਹੱਥ ਵਿੱਚ ਡੰਡਾ ਲੈ ਕੇ ਮੈਨੂੰ ਮਾਰਨ ਆਇਆ ਹੈ। ਦੇਖੋ, ਦਾਊਦ ਉਸ ਰਾਖਸ਼ ਵਰਗੇ ਮਨੁੱਖ ਨੂੰ ਦੇਖ ਕੇ ਘਾਬਰਿਆ ਨਹੀਂ। ਹੋ ਸਕਦਾ ਕਈ ਵਾਰੀ ਅਸੀਂ ਪਿੱਠ ਪਿੱਛੇ ਤਾਂ ਬਹੁਤ ਸ਼ੇਰ ਬਣਦੇ ਹਾਂ ਕਿ ਜੇ ਮੈਂ ਉਸ ਥਾਂ ਹੁੰਦਾ ਮੈਂ ਇਦਾਂ ਕਰਨਾ ਸੀ, ਉਹਨੂੰ ਨਠਾ ਦੇਣਾ ਸੀ, ਪਰ ਜੇ ਸੱਚਮੁੱਚ ਅਸੀਂ ਉਸ ਸਿਚੁਏਸ਼ਨ ਵਿੱਚ ਹੋ ਜਾਈਏ ਤੇ ਸ਼ਾਇਦ ਅਸੀਂ ਘਾਬਰ ਕੇ ਨੱਠ ਜਾਈਏ। ਪਰ ਦਾਊਦ ਜੇ ਉਹ ਬਿਨਾਂ ਦੇਖਿਆ ਸ਼ੇਰ ਜਿਹਾ ਸੀ ਤੇ ਉਹਦੇ ਸਾਹਮਣੇ ਵੀ ਉਹ ਸ਼ੇਰ ਹੀ ਬਣਿਆ ਰਿਹਾ, ਭਾਵੇਂ ਉਹਨੇ ਉਹਨੂੰ ਚੰਗੀਆਂ ਗਾਲਾਂ ਕੱਢੀਆਂ ਤੇ ਉਹਨੂੰ ਲਲਕਾਰਿਆ ਵੀ ਹੋਵੇਗਾ ਤੇ ਉਹਨੇ ਕਿਹਾ, ਆ ਜਾ ਮੇਰੇ ਵੱਲ ਨੂੰ, ਤੇਰਾ ਮਾਸ ਮੈਂ ਇੱਥੇ ਪੰਛੀਆਂ ਨੂੰ ਪਾ ਦਿੰਨਾ ਹਾਂ। ਹਾਂਜੀ, ਦਾਊਦ ਨੇ ਉਹਨੂੰ ਅੱਗੋਂ ਬਰਾਬਰ ਦਾ ਜਵਾਬ ਦਿੱਤਾ, ਕਹਿੰਦਾ ਤੂੰ ਤੇ ਤਲਵਾਰਾਂ ਤੇ ਬਰਛੀਆਂ ਦੇ ਨਾਲ ਲੋਕਾਂ ਨੂੰ ਮਾਰਦਾ ਏ ਤੇ ਸਾਹਮਣਾ ਕਰਦਾ ਏ, ਕਹਿੰਦਾ ਮੈਂ ਤੈਨੂੰ ਆਪਣੇ ਪਰਮੇਸ਼ਵਰ ਦੇ ਹੱਥਾਂ ਵਿੱਚ ਦਿੰਨਾ ਤੇ ਉਹਦੀ ਸਾਮਰਥ ਦੇ ਨਾਲ ਮਾਰਾਂਗਾ। ਕਹਿੰਦਾ ਤੂੰ ਮੇਰਾ ਮਾਸ ਪਾਉਣ ਦੇ ਪੰਛੀਆਂ ਨੂੰ ਪਾਉਣ ਦੀ ਗੱਲ ਕਰਦਾ ਹੈ, ਅੱਜ ਹੀ ਦੇਖਣਗੇ ਲੋਕ ਕਿ ਫਲਿਸਤੀਆਂ ਦਾ ਮਾਸ ਪੌਣ ਦੇ ਪੰਛੀ ਖਾਂਦੇ ਹਨ। ਤੇ ਕਹਿੰਦਾ ਮੇਰਾ ਪਰਮੇਸ਼ਵਰ ਅੱਜ ਹੀ ਤੁਹਾਨੂੰ ਸਾਡੇ ਹੱਥ ਕਰ ਦੇਵੇਗਾ। ਹਾਲੇਲੂਇਆ। ਕੀ ਹੋਇਆ? ਜਦੋਂ ਉਹ ਦਾਊਦ ਵੱਲ ਨੂੰ ਆਉਣ ਲੱਗਾ ਤੇ ਦਾਊਦ ਪਿੱਛੇ ਨੂੰ ਨਹੀਂ ਨੱਠਿਆ, ਪਰ ਦਾਊਦ ਗੋਲੀਅਥ ਵੱਲ ਨੂੰ ਨੱਠਾ ਤੇ ਉਹਨੇ ਛੇਤੀ ਨਾਲ ਆਪਣੇ ਗੋਪੀਏ ਵਿੱਚੋਂ ਉਹਨਾਂ ਚਿਕਨੇ ਪੱਥਰਾਂ ਦੇ ਵਿੱਚੋਂ ਇੱਕ ਪੱਥਰ ਲਿਆ ਤੇ ਉਹਨੇ ਉਹ ਪੱਥਰ ਕੱਸ ਕੇ ਅਜਿਹਾ ਨਿਸ਼ਾਨਾ ਲਾਇਆ ਕਿ ਗੋਲੀਅਥ ਦੇ ਮੱਥੇ ਦੇ ਵਿੱਚ ਲੱਗਾ ਤੇ ਉਹ ਉਸ ਦੇ ਮੱਥੇ ਦੇ ਵਿੱਚ ਖੁੱਭ ਗਿਆ ਤੇ ਗੋਲੀਅਥ ਮੂੰਹ ਭਰਨੇ ਧਰਤੀ ਦੇ ਉੱਤੇ ਡਿੱਗ ਪਿਆ। ਤੇ ਕੀ ਹੋਇਆ? ਦਾਊਦ ਉਸ ਗੋਲੀਅਤ ਦੇ ਕੋਲ ਗਿਆ ਤੇ ਗੋਲੀਅਤ ਦੀ ਤਲਵਾਰ ਕੱਢੀ ਤੇ ਉਹਨੇ ਗੋਲੀਅਤ ਨੂੰ ਮਾਰਿਆ ਤੇ ਉਹਦਾ ਸਿਰ ਧੜ ਦੇ ਨਾਲੋਂ ਵੱਖਰਾ ਕਰ ਦਿੱਤਾ। ਜਦੋਂ ਬਾਕੀ ਦੀ ਫਲਿਸਤੀ ਸੈਨਾ ਨੇ ਦੇਖਿਆ ਕਿ ਸਾਡਾ ਵੱਡਾ ਸੂਰਬੀਰ ਯੋਧਾ ਇਸ ਲੜਕੇ ਦੇ ਹੱਥੋਂ ਮਰ ਚੁੱਕਾ ਹੈ, ਤੇ ਉਹ ਸਾਰੇ ਡਰਦੇ ਮੈਦਾਨ ਛੱਡ ਕੇ ਭੱਜ ਗਏ। ਤੇ ਯਹੋਵਾ ਪਰਮੇਸ਼ਵਰ ਦੇ ਦਾਸ ਦਾਊਦ ਨੂੰ ਉਸ ਜਗ੍ਹਾ ਦੇ ਉੱਤੇ ਵੱਡੀ ਫਤਿਹ ਪ੍ਰਾਪਤ ਹੋਈ। ਅੱਜ ਕੀ ਹੈ, ਸਾਨੂੰ ਲੱਗਦਾ ਹੈ ਕਿ ਸਾਡੀ ਸਮੱਸਿਆ ਗੋਲੀਅਥ ਜਿਹੀ ਸੂਰਬੀਰ ਹੈ ਤੇ ਅਸੀਂ ਦੂਰੋਂ ਹੀ ਡਰ ਜਾਂਦੇ ਹਾਂ ਤੇ ਅਸੀਂ ਕਹਿੰਦੇ ਹਾਂ, ਨਹੀਂ, ਮੇਰੇ ਸਿਰ ਤੇ 10 ਲੱਖ ਦਾ, 20 ਲੱਖ ਦਾ ਕਰਜ਼ਾ ਹੈ, ਮੈਂ ਜ਼ਿੰਦਗੀ ਭਰ ਇਸ ਕਰਜ਼ੇ ਦੇ ਹੇਠਾਂ ਦੱਬਿਆ ਰਹਾਂਗਾ, ਕੋਈ ਵੀ ਇਹੋ ਜਿਹਾ ਮਨੁੱਖ ਜਾਂ ਤਾਕਤ ਨਹੀਂ ਹੈ ਜੋ ਮੈਨੂੰ ਇਸ ਕਰਜ਼ੇ ਤੋਂ ਆਜ਼ਾਦ ਕਰ ਸਕੇ।
ਪਰ ਯਿਸੂ ਮਸੀਹ ਨੂੰ ਮੰਨਣ ਵਾਲੇ ਲੋਕੋ ਤੇ ਪਰਮੇਸ਼ਵਰ ਨੂੰ ਚਾਹਣ ਵਾਲੀ ਪਰਜਾ, ਸੱਚਮੁੱਚ ਪਰਮੇਸ਼ਵਰ ਅਚੰਭੇ ਕੰਮ ਕਰਨ ਵਾਲਾ ਪਰਮੇਸ਼ਵਰ ਹੈ। ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਕਰਜ਼ੇ ਦੇ ਲਾਲ ਸਮੁੰਦਰ ਦੇ ਵਿੱਚੋਂ ਦੀ ਇੱਕ ਅਜਿਹਾ ਰਸਤਾ ਤਿਆਰ ਕਰਨਗੇ ਕਿ ਤੁਹਾਡੇ ਕਰਜ਼ੇ ਮਾਫ ਹੋ ਜਾਣਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਹੋ ਸਕਦਾ ਤੁਸੀਂ ਜਿਨ੍ਹਾਂ ਲੋਕਾਂ ਦੇ ਕਰਜ਼ੇ ਦੇਣੇ ਹਨ, ਪਰਮੇਸ਼ਵਰ ਜੀ ਉਹਨਾਂ ਦੇ ਮਨਾਂ ਨੂੰ ਬਦਲ ਦੇਣ। ਹਾਲੇਲੂਇਆ। ਸਾਨੂੰ ਲੱਗਦਾ ਹੈ ਕਿ ਸਾਡੇ ਘਰ ਦਾ ਕਲੇਸ਼ ਕਦੀ ਖਤਮ ਨਹੀਂ ਹੋ ਸਕਦਾ। ਅਸੀਂ ਇੱਕ ਦੂਜੇ ਦੇ ਲਹੂ ਦੇ ਪਿਆਸੇ ਹਾਂ। ਅਸੀਂ ਕਦੀ ਵੀ ਇੱਕ ਦੂਜੇ ਨਾਲ ਹੱਸ ਕੇ ਨਹੀਂ ਬੋਲ ਸਕਦੇ। ਪਰ ਉਹ ਪਰਮੇਸ਼ਵਰ ਜਿਹੜਾ ਸਾਡੇ ਦਿਲਾਂ ਨੂੰ ਬਦਲੀ ਕਰ ਸਕਦਾ ਹੈ। ਅਸੀਂ ਕਦੀ ਵੀ ਯਿਸੂ ਦਾ ਨਾਮ ਲੈਣਾ ਪਸੰਦ ਨਹੀਂ ਕਰਦੇ ਸੀ, ਪਰ ਅੱਜ ਯਿਸੂ ਮਸੀਹ ਜੀ ਦੇ ਅੱਗੇ ਗੋਡੇ ਟੇਕ ਕੇ ਬੈਠੇ ਹਾਂ ਤੇ ਆਪਣੇ ਲਈ ਖੁਸ਼ੀਆਂ ਮੰਗਦੇ ਹਾਂ। ਉਹੀ ਪਰਮੇਸ਼ਵਰ ਜਿਹੜਾ ਸਾਡੇ ਦਿਲਾਂ ਤੇ ਗੁਰਦਿਆਂ ਨੂੰ ਬਦਲਦਾ ਹੈ, ਉਹ ਤੁਹਾਡੇ ਕਲੇਸ਼ ਨੂੰ ਵੀ ਖਤਮ ਕਰ ਦੇਵੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜਿਹੜੇ ਨਸ਼ਿਆਂ ਦੇ ਗੋਲੀਅਤ ਦੇ ਅੱਗੇ ਝੁਕੇ ਹੋਏ ਹਨ, ਉਹਨਾਂ ਦਾ ਨਸ਼ਾ ਰੂਪੀ ਗੋਲੀਅਤ ਯਿਸੂ ਮਸੀਹ ਦੇ ਨਾਮ ਦੇ ਵਿੱਚ ਖਤਮ ਹੋ ਜਾਵੇਗਾ, ਕਿਉਂਕਿ Bible ਦੇ ਵਿੱਚ ਲਿਖਿਆ ਹੈ, ਤੁਸੀਂ ਉਸ ਦਾ ਸਾਹਮਣਾ ਕਰੋਗੇ ਤੇ ਉਹ ਸੱਤ ਰਾਹ ਹੋ ਕੇ ਤੁਹਾਡੇ ਤੋਂ ਨੱਠ ਜਾਵੇਗਾ। ਜ਼ਰੂਰਤ ਹੈ ਆਪਣੀਆਂ ਸਮੱਸਿਆਵਾਂ ਦਾ ਸਾਹਮਣਾ ਕਰੋ ਯਿਸੂ ਮਸੀਹ ਦੇ ਨਾਮ ਦੇ ਵਿੱਚ, ਤੇ ਤੁਹਾਡੇ ਵੀ ਕੋਲ ਉਹ ਪੱਥਰ ਹਨ ਜਿਹੜੇ ਤੁਸੀਂ ਕੱਸ ਕੇ ਉਸ ਸਮੱਸਿਆ ਦੇ ਮੱਥੇ ਵਿੱਚ ਮਾਰ ਸਕਦੇ ਹੋ। ਉਹ ਪੱਥਰ ਤੁਹਾਡੇ ਕੋਲ ਵਚਨ ਰੂਪੀ ਹਨ। ਜਦੋਂ ਵੀ ਤੁਹਾਡੇ ਅੱਗੇ ਗੋਲੀਅਤ ਰੂਪੀ ਸਮੱਸਿਆਵਾਂ ਖੜਦੀਆਂ ਹਨ ਤਾਂ ਤੁਸੀਂ ਵਚਨ ਰੂਪੀ ਪੱਥਰਾਂ ਨੂੰ ਕੱਢੋ। ਜਦੋਂ ਤੁਹਾਡੇ ਘਰ ਵਿੱਚ ਤੁਹਾਨੂੰ ਕਿਸੇ ਚੀਜ਼ ਦੀ ਕਮੀ ਲੱਗਦੀ ਹੈ ਤੇ ਉੱਚੀ ਦੇਣੀ ਵਚਨ ਬੋਲੋ। ਸ਼ੇਰ ਦੇ ਬੱਚਿਆਂ ਨੂੰ ਘਾਟਾ ਪੈ ਸਕਦਾ ਹੈ, ਪਰ ਯਹੋਵਾ ਦੇ ਤਾਲਿਬ ਕਦੀ ਵੀ ਥੁੜੇ ਨਹੀਂ ਰਹਿਣਗੇ। ਹਾਲੇਲੂਇਆ। ਜਦੋਂ ਵੀ ਤੁਸੀਂ ਡੋਲਦੇ ਹੋ, ਸਮੱਸਿਆਵਾਂ ਦੇ ਵਿੱਚ ਇਕੱਲੇ ਹੋ, ਉਦੋਂ ਵਚਨ ਬੋਲੋ। ਯਹੋਵਾ ਪਰਮੇਸ਼ਵਰ ਨੇ ਕਿਹਾ ਹੈ, ਨਾ ਡਰ, ਮੈਂ ਤੇਰੇ ਅੰਗ ਸੰਗ ਜੋ ਹਾਂ, ਮੈਂ ਤੇਰਾ ਸੱਜਾ ਹੱਥ ਫੜੀ ਬੈਠਾ ਹਾਂ, ਮੈਂ ਨਹੀਂ ਘਬਰਾਵਾਂਗਾ, ਮੇਰਾ ਪਰਮੇਸ਼ਵਰ ਮੇਰੇ ਨਾਲ ਹੈ, ਹਰ ਥਾਂ ਤੇ ਮੇਰੀ ਫਤਿਹ ਹੋਵੇਗੀ, ਕਿਉਂਕਿ ਵਚਨ ਦੇ ਵਿੱਚ ਲਿਖਿਆ ਹੈ, ਮੈਂ ਤੁਹਾਨੂੰ ਹੱਦੋਂ ਵੱਧ ਫਤਿਹ ਬਖਸ਼ਦਾ ਹਾਂ। ਜ਼ਰੂਰਤ ਹੈ ਸਾਨੂੰ ਆਪਣੇ ਪੱਥਰਾਂ ਨੂੰ ਹੱਥ ਵਿੱਚ ਲੈ ਲੈਣ ਦੀ ਤੇ ਇੱਕ ਸਹੀ ਤੇ ਸਹੀ ਜਗ੍ਹਾ ਤੇ ਨਿਸ਼ਾਨਾ ਸਾਧਣ ਦੀ, ਤਾਂ ਜੋ ਸਮੱਸਿਆਵਾਂ ਉਸ ਗੋਲੀਅਤ ਵਾਂਗੂ ਢੇਰ ਹੋ ਜਾਣ। ਤੇ ਜਦੋਂ ਇੱਕ ਸਮੱਸਿਆ ਢੇਰ ਹੋ ਜਾਵੇਗੀ ਤੇ ਛੋਟੀਆਂ-ਛੋਟੀਆਂ ਸਮੱਸਿਆਵਾਂ ਉਸ ਵੱਡੀ ਸਮੱਸਿਆ ਨੂੰ ਡਿੱਗਦਿਆਂ ਹੋਇਆਂ ਦੇਖ ਕੇ ਆਪਣੇ ਆਪ ਤੁਹਾਡੀ ਜ਼ਿੰਦਗੀ ਚੋਂ ਨੱਠ ਜਾਣਗੀਆਂ। ਇਸ ਲਈ ਸੰਤੁਸ਼ਟ ਰਹੋ ਉਸ ਵਿੱਚ ਜੋ ਤੁਹਾਨੂੰ ਪਰਮੇਸ਼ਵਰ ਨੇ ਦਿੱਤਾ ਹੈ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ।